ਕੋਠੀ ਨਹੀਂ ਛੱਡਦੇ ਪਏ ਤੇ ਸਾਡੇ ਬੰਗਲਿਆਂ ਦੇ ਉੱਤੇ ਤੁਸੀਂ ਨਿਸ਼ਾਨੇ ਸਾਧ ਰਹੇ ਹੋ।
ਹਾਂ, ਇਹ ਵੀ ਮੈਂ ਬੜੀ ਇੱਕ ਇਹ ਗੱਲ ਨੂੰ ਕਲੈਰਿਟੀ ਨਾਲ ਕਰ ਦਵਾਂ। ਪਹਿਲੀ ਗੱਲ, ਕੋਠੀਆਂ ਦੀ ਗੱਲ ਆ ਕਿਹਦੇ ਵਿੱਚ? ਇੱਕ ਪੰਜਾਬੀ ਨੇ, ਇੱਕ ਦਿੱਲੀ ਵਾਲੇ ਆ। ਇਹ ਕੋਠੀਆਂ ਜਿਹੜੀਆਂ ਇਹ ਪੰਜਾਬੀਆਂ ਲਈ ਬਣੀਆਂ, ਉਹ ਪੰਜਾਬੀਆਂ ਲਈ ਬਣੀਆਂ ਨਾ, ਪਹਿਲਾਂ ਤਾਂ ਇਹ ਗੱਲ ਆ। ਤੇ ਇਹ ਗੱਲਾਂ ਕਹਿ ਕੇ ਅਸੀਂ ਕੇਜਰੀਵਾਲ ਵਾਲੇ ਨੂੰ, ਸਤਿੰਦਰ ਜੈਨ ਨੂੰ, ਸਿਸੋਦੀਏ ਨੂੰ, ਉਹਨਾਂ 'ਚ ਕੋਈ ਅੰਤਰ ਨਹੀਂ ਕੋਠੀਆਂ 'ਚ। ਉਦੋਂ ਬਾਅਦ ਮੈਂ ਅੱਜ ਇਹਨੂੰ ਪੂਰਾ ਨੰਗਾ ਹੀ ਕਰਦਾ ਇਸ ਗੱਲ ਤੇ। ਹੁਣ ਇੱਕ ਤਾਂ ਕਈ ਵਾਰ ਤਰਸ ਵੀ ਆਉਂਦਾ ਹੈ ਤੇ ਵੀ ਇਹ ਕਿਉਂਕਿ ਨਸ਼ੇ 'ਚ ਹੀ ਹੁੰਦਾ, ਸੋਫੀ ਤਾਂ ਹੁੰਦਾ ਨਹੀਂ। ਤੁਸੀਂ ਇਹ ਕੱਢ ਕੇ ਦੇਖਿਓ, ਇਹਨੇ ਇਹ ਗੱਲ ਕਹੀ ਬਈ ਜਿਹੜੀ ਕੋਠੀ ਆ ਉਹ ਕਿਹਨੇ ਰਿਪੋਰਟ ਦਿੱਤੀ? ਸਿਕਿਉਰਿਟੀ ਦੀ ਰਿਪੋਰਟ ਕਿਹਨੇ ਦਿੱਤੀ? ਕਿਹਨੇ ਦਿੱਤੀ? ਵਿਜੀਲੈਂਸ ਨੇ। ਹੁਣ ਮੈਨੂੰ ਇਹ ਤੁਸੀਂ ਦੱਸੋ ਵੀ ਜਿਹੜੀ ਸਿਕਿਉਰਿਟੀ ਰਿਲੇਟਡ ਆ ਉਹ ਜਾਂ ਤਾਂ ਸਿਕਿਉਰਿਟੀ ਵਾਲੇ ਰਿਪੋਰਟ ਦਿੰਦੇ ਆ, ਜਾਂ ਉਹ ਤੇ ਆਈਬੀ ਰਿਪੋਰਟ ਕਰ ਸਕਦੀ ਹੈ ਸੈਂਟਰ, ਜਾਂ ਉਹ ਤੇ ਸੀਆਈਡੀ ਰਿਪੋਰਟ ਕਰ ਸਕਦੀ ਹੈ। ਇਹਨੂੰ ਅੱਜ ਤੱਕ 4 ਸਾਲ ਹੋ ਗਏ, ਇਹਨੂੰ ਨਹੀਂ ਪਤਾ ਲੱਗਿਆ ਵੀ ਸਿਕਿਉਰਿਟੀ ਬਾਰੇ ਭਾਈ ਵਿਜੀਲੈਂਸ ਦਾ ਕੀ ਕੰਮ। ਵਿਜੀਲੈਂਸ ਜਿਹੜੀ ਆ ਉਹ ਜਿਹੜਾ ਕਰਪਸ਼ਨ ਹੁੰਦੇ ਆ, ਜਿਹੜੇ ਪੈਸੇ ਆ ਫੜੇ ਜਾਂਦੇ ਆ, ਜਿਹੜੇ ਸਰਕਾਰੀ ਮਹਿਕਮੇ 'ਚ ਘਪਲਾ ਕਰਦੇ ਆ, ਉਹ ਵਿਜੀਲੈਂਸ ਉਹ ਕੰਮ ਕਰਦੀ ਹੈ। ਕਹਿੰਦਾ ਵਿਜੀਲੈਂਸ ਦੀ ਰਿਪੋਰਟ ਆਈ ਹੈ। ਜੇ ਰਿਪੋਰਟ ਆਈ ਹੈ ਵਿਜੀਲੈਂਸ ਦੀ, ਚਲੋ ਵਿਜੀਲੈਂਸ ਦੀ ਮੰਨ ਲੈਂਦੇ, ਦਿਖਾਵੇ ਰਿਪੋਰਟ, ਮੀਡੀਆ ਦੇ ਮੂਹਰੇ ਨਸ਼ਰ ਕਰੇ ਰਿਪੋਰਟ ਵੀ ਕਿਹੜੀ ਰਿਪੋਰਟ ਆਈ ਆ ਵੀ ਜਿਹਨੇ ਦੱਸਿਆ ਵੀ ਕੋਈ। ਦੂਜੀ ਗੱਲ, ਉਹ ਬਟੇਰਿਆ ਜਿਹੜੀ ਕੋਠੀ 'ਚ ਅੱਜ ਸੀਐਮ ਵਾਲੀ 'ਚ ਰਹਿਣਾ ਨਾ, ਇਹ 80 ਤੋਂ ਲੈ ਕੇ 92 ਤੱਕ ਇਹ ਕੋਠੀਆਂ 'ਚ ਕੋਈ ਚੀਫ ਮਿਨਿਸਟਰ ਨਹੀਂ ਰਹਿੰਦੇ ਸੀ, ਇਹ 'ਚ ਤੇਰੇ ਵਰਗੇ ਕਬੂਤਰ ਰਹਿੰਦੇ ਸੀ, ਗਵਰਨਰੀ ਰਾਜ ਸੀ ਉਰੇ। ਤੇ 1992 'ਚ ਸਰਦਾਰ ਬੇਅੰਤ ਸਿੰਘ ਜੀ ਨੇ ਜਦੋਂ ਇਲੈਕਸ਼ਨ ਲੜੀ, ਲੋਕਾਂ ਨੇ ਪੰਜਾਬ ਦੇ ਨੇ ਖੜੇ ਹੋਏ, ਤੇ ਇਹ ਸੀਐਮ ਹਾਊਸ ਉਦੋਂ ਬਾਅਦ ਇਹ ਸੀਐਮ ਹਾਊਸ ਬਣੇ। ਉਦੋਂ ਬਾਅਦ 92 ਤੋਂ ਜਦੋਂ ਬਾਅਦ ਅਮਨ ਸ਼ਾਂਤੀ ਆਈ ਪੰਜਾਬ 'ਚ, ਘੁੱਗ ਵਸਿਆ ਪੰਜਾਬ, ਰੰਗਲਾ ਗਿੱਧਿਆਂ ਭੰਗੜਿਆਂ ਦਾ ਪੰਜਾਬ ਮਿਲਿਆ। ਅੱਜ ਮੈਨੂੰ 50 ਬੰਦੇ ਮਿਲੇ ਹੋਣੇ ਆ ਸ਼ਹਿਰ 'ਚ ਵੀ ਤੇ ਪਿੰਡਾਂ 'ਚ ਵੀ, ਵੀ ਜਿਨ੍ਹਾਂ ਨੇ ਹੱਥ ਜੋੜ ਕੇ ਕਿਹਾ ਵੀ ਤੁਸੀਂ ਅਮਨ ਸ਼ਾਂਤੀ ਲਿਆਂਦੀ। ਤੇ ਉਦੋਂ ਬਾਅਦ ਜੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਕੁਰਬਾਨੀ ਦਿੱਤੀ, ਤਾਂ ਜੇ ਮੁੱਖ ਮੰਤਰੀ ਬਾਦਲ ਸਾਹਿਬ ਬਣੇ, ਕੈਪਟਨ ਸਾਹਿਬ ਬਣੇ, ਤੇ ਅੱਜ Bhagwant maan ਆ, ਇਹ ਤਾਂ ਕੋਠੀਆਂ 'ਚ। ਉਦੋਂ ਬਾਅਦ ਇਹ ਬਿਲਕੁਲ ਝੂਠ, ਮੈਂ ਇਹਦਾ ਬਿਲਕੁਲ ਇਹਨੂੰ ਨੰਗਾ ਕਰਨਾ ਚਾਹੁੰਦਾ। ਇਹਦੇ ਕੋਲ ਕੋਠੀ 45 ਨੰਬਰ ਚੀਫ ਮਿਨਿਸਟਰ ਦੀ ਆਪਣੀ ਕੋਠੀ ਆ। 45 ਨੰਬਰ ਦੇ ਨਾਲ ਕੋਠੀ ਕਿਹੜੀ ਆ? ਇੱਕ ਨਾਲ ਹੋਰ ਕੋਠੀ ਆ, 46 ਨੰਬਰ ਆ, ਜਾਂ ਉਹ ਜਿਹੜੀ 45 ਤੇ ਬਾਅਦ ਅਗਲੀ 46, ਉਹ ਦੋ ਕੋਠੀਆਂ ਜਿਹੜੀਆਂ ਏ ਉਹਨਾਂ ਦੋਨਾਂ ਤੇ ਇਹਦਾ ਕਬਜ਼ਾ। ਉਦੋਂ ਬਾਅਦ ਦੋ ਪਿੱਛੇ ਨੇ ਕੋਠੀਆਂ, ਇੱਕ ਵੀ ਇਹਦਾ ਰਾਜਵੀਰ ਰਹਿੰਦਾ ਜਿਹੜਾ ਇਹਦਾ OSD ਆ, ਜਾਂ ਸੁਖਵੀਰ ਆ OSD, ਉਹ ਚ ਰਹਿੰਦਾ। ਇੱਕ ਚ ਇਹਦਾ ਸਿਕਿਉਰਿਟੀ ਦਾ DSP ਤੇ SP ਜਿਹੜੇ ਇਹਦੇ ਨਾਲ ਗਨਮੈਨ ਨੇ, ਉਹਨਾਂ ਚਾਰ ਕੋਠੀਆਂ, 2 ਤੇ 2 4 ਹੋ ਗਈਆਂ। ਹੁਣ ਜਿਹੜੀ 50 ਨੰਬਰ ਕੋਠੀ ਆ, ਉਹ ਭਾਈ ਸਾਹਿਬ 5-7 ਕੋਠੀਆਂ ਛੱਡ ਕੇ ਉਹ ਕੋਠੀ ਸੀ। ਕਿਸੇ ਵੇਲੇ ਉਹ ਕੋਠੀ ਜਿਹੜੀ ਆ ਉਹ KPS Gill police line ਵੀ ਇੱਕ ਪੁਲਿਸ ਦੀ ਉਹ ਬਣੀ ਸੀ। ਉਦੋਂ ਬਾਅਦ ਉਹ ਏਜੀਆਂ ਕੋਲ ਚਲੀ ਗਈ ਕੋਠੀ। ਉਦੋਂ ਬਾਅਦ ਇਹ ਕੋਠੀ ਅਲਾਟ ਹੋ ਗਈ ਇਹਨਾਂ ਦੇ ਪਿਆਰੇ ਰਾਘਵ ਚੱਢਾ ਜੀ, ਉਹ ਰਹੇ। ਹੁਣ ਉਹਨਾਂ ਨੂੰ ਕੱਢਤਾ, ਹੁਣ ਉਹ 50 ਨੰਬਰ ਕੋਠੀ ਆ ਜਿਹੜੀ ਉਹ ਬਣਾਈ ਗਈ ਆ ਇਹਦੇ ਅਰਵਿੰਦ ਕੇਜਰੀਵਾਲ ਲਈ। ਤੇ ਭਾਈ ਉਦੋਂ ਬਾਅਦ 39 ਚ ਕੋਠੀ ਦਿੱਤੀ ਇੱਕ ਦੋ ਐਮਐਲਏਆਂ ਦੇ ਨਾਂ ਤੇ, ਦੋ ਐਮਐਲਏਆਂ ਦੇ ਨਾਂ ਤੇ ਮਿਨਿਸਟਰੀ ਕੋਠੀਆਂ ਖਾਲੀ ਕਰਾ ਕੇ ਉਹ ਚ ਇੱਕ ਚ ਜੈਨ ਰਹਿੰਦਾ, ਇੱਕ ਚ ਸਿਸੋਦੀਆ ਰਹਿੰਦਾ। ਦੋ ਹੋਰ ਮੰਤਰੀਆਂ ਨੂੰ ਉੱਥੋਂ ਕੱਢ ਕੇ ਉਹ ਕੋਠੀਆਂ ਦੇ ਵਿੱਚ ਦੋਵਾਂ ਚ ਤੁਸੀਂ ਸਾਰਿਆਂ ਨੂੰ ਪੁੱਛ ਲਿਓ, ਤੁਹਾਡੇ ਮੀਡੀਆ ਦੇ ਸਾਥੀ ਨੇ, ਮੀਡੀਆ ਦੇ ਸਾਥੀ ਪ੍ਰੈਸ ਕਾਨਫਰੰਸ ਜਦੋਂ ਹੁੰਦੀ ਆ ਕਿੱਥੇ ਹੁੰਦੀ ਆ? ਉਹ ਵੀ ਇੱਕ ਸਰਕਾਰੀ ਕੋਠੀ 'ਚ ਹੁੰਦੀ ਆ ਕਿ ਨਹੀਂ ਹੁੰਦੀ? 39 ਨੰਬਰ 'ਚ ਉਹ ਇੱਕ ਦੱਬੀ ਆ। ਇੱਕ ਚੌਥੀ ਕੋਠੀ ਹੋਰ ਆਪਣੇ OSDਆਂ ਨੂੰ ਦਿੱਤੀ ਆ। ਇਸ ਕਰਕੇ ਇੱਕ ਹੋਰ ਮੈਂ ਗੱਲ ਦੱਸਦਾ, ਤੇਰੀ ਖੁਆਇਸ਼ ਕਦੇ ਪੂਰੀ ਨਹੀਂ ਹੋਣ ਦਿੰਦੇ। ਇਹ ਕੋਠੀਆਂ ਪੰਜਾਬ ਦੇ ਲਈ ਬਣੀਆਂ ਏ, ਪੰਜਾਬ ਦੇ ਲੋਕਾਂ ਲਈ ਬਣੀਆਂ ਏ, ਪੰਜਾਬ ਦੇ ਲੀਡਰਾਂ ਲਈ ਬਣੀਆਂ ਏ। ਤੇ ਤੈਨੂੰ ਕੋਠੀਆਂ ਗੈਸਟ ਹਾਊਸ ਨਹੀਂ ਬਣਾਉਣ ਦਿੰਦੇ ਦਿੱਲੀ ਵਾਲਿਆਂ ਲਈ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ। ਤੇ ਜਿਹੜੀ ਮੈਂ ਤੈਨੂੰ ਕਹਿਣਾ ਰਿਪੋਰਟ ਵਿਜੀਲੈਂਸ ਦੀ ਜਿਹੜੀ ਰਿਪੋਰਟ ਆ ਤੂੰ ਉਹ ਕੱਢ ਕੇ ਰੱਖ। ਦੂਜੀ ਗੱਲ, ਮੇਰੇ ਨਾਂ ਤੇ ਨਾ ਕਦੇ ਕੋਠੀ ਸੀਗੀ, ਨਾ ਮੇਰੇ ਕੋਠੀ ਮੇਰੇ ਨਾਂ ਅੱਜ ਆ। ਮੈਂ ਇੱਕ ਬੜਾ ਸਾਫ਼ ਸ਼ਬਦਾਂ 'ਚ ਕਲੀਅਰ ਕਰ ਦਿੰਨਾ ਵੀ ਮੇਰੇ ਨਾਂ ਤੇ ਕੋਠੀ ਨਾ ਕਦੇ ਸੀਗੀ, ਨਾ ਮੇਰੇ ਨਾਂ ਤੇ ਕੋਠੀ ਹੈਗੀ।
ਸਰ, ਤਰਨਤਾਰਨ ਹਲਕੇ ਦੇ ਲੋਕ ਤੁਹਾਡੇ ਉਮੀਦਵਾਰ ਨੂੰ ਵੋਟ ਕਿਉਂ ਪਾਉਣ, ਕਿਹੜੀ ਗੱਲੋਂ ਪਾਉਣ?
ਹਾਂ, ਬਸ ਬਸ।
ਅਤੇ ਜਿਹੜਾ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ ਕਿ ਭਾਜਪਾ ਪੰਜਾਬ ਵਿਰੋਧੀ ਹੈ ਤੇ ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਕੀ ਕਹਿਣਾ ਚਾਹੋਗੇ?
ਇੱਕ ਅੱਜ ਤਾਜ਼ਾ ਬਿਆਨ ਜਿਹੜਾ BBMB ਨੂੰ ਲੈ ਕੇ ਵੀ ਚਿੱਠੀ ਲਿਖੀ ਗਈ ਹੈ ਅਮਿਤ ਸ਼ਾਹ ਜੀ ਨੂੰ, ਜਿਹੜਾ ਮਾਨ ਸਾਹਿਬ ਨੇ ਲਿਖੀ ਹੈ, ਕਹਿੰਦੇ ਕਿ ਪੱਕੇ ਤੌਰ ਤੇ ਪੱਕੇ ਤੌਰ ਤੇ ਕਹਿੰਦੇ ਮੈਂਬਰਸ਼ਿਪ ਦੇ ਰਹੇ ਆ ਜੀ ਰਾਜਸਥਾਨ ਤੇ ਹਿਮਾਚਲ ਨੂੰ ਸਾਰੇ।
ਉਰੇ ਦੀ ਗੱਲ ਕਰੀਏ ਆਪਾਂ ਤਰਨ ਤਾਰਨ ਦੀ, ਕਿਸੇ ਨੂੰ ਨਹੀਂ। ਚਲੋ ਇੱਕ ਚਲੋ ਤੁਸੀਂ ਯੂਨੀਵਰਸਿਟੀ ਦੀ ਗੱਲ ਕਰ ਲਓ, ਜੋ ਕੋਈ ਕਮੀ ਹੋਊ ਉਹ ਵੀ ਕੱਢ ਲਾਂਗੇ। ਇਹ ਬਿਲਕੁਲ ਜਿਹੜੀ ਪੰਜਾਬ ਦੀ ਸਰਕਾਰ, ਮਾਨ ਸਾਹਿਬ ਬਿਲਕੁਲ ਝੂਠ ਬੋਲ ਰਹੇ ਆ। ਕੀ ਉਹਦੇ ਵਿੱਚ ਮੈਂਬਰ ਕੌਣ ਬਣਦਾ ਏ?
ਪੰਜਾਬ ਯੂਨੀਵਰਸਿਟੀ 'ਚ ਮੁੱਖ ਮੰਤਰੀ, ਕੀ ਮੁੱਖ ਮੰਤਰੀ ਮੈਂਬਰ ਹੈਗਾ ਜਾਂ ਨਹੀਂ ਹੈਗਾ? ਦੱਸਣ ਜਵਾਬ ਦੇ। ਹੈਗਾ, ਪਹਿਲਾਂ ਵੀ ਸੀਗਾ। ਕੀ ਉਹਦੇ ਵਿੱਚ ਕੈਬਨਿਟ ਮੰਤਰੀ ਜਿਹਦੇ ਕੋਲੇ ਮਹਿਕਮਾ ਹੁੰਦਾ ਐਜੂਕੇਸ਼ਨ ਦਾ ਦੂਜਾ, ਉਹ ਅੱਜ ਵੀ ਮੰਤਰੀ ਉਹਦੇ ਵਿੱਚ ਹੈਗਾ ਇਹ ਮੈਂਬਰ ਹਰਜੋਤ ਬੈਂਸ ਆ ਜਿਹੜਾ, ਉਹ ਅੱਜ ਮੰਤਰੀ ਆ। ਉਦੋਂ ਬਾਅਦ ਦੋ ਵਿਧਾਨ ਸਭਾ ਦੇ ਐਮਐਲਏ ਉਹ ਚ ਮੈਂਬਰ ਬਣਦੇ ਆ। ਕੀ ਉਹ ਹੈਗੇ ਨਹੀਂਗੇ? ਉਵੇਂ ਹੀ ਹੈਗੇ ਆ, ਦੋਨੋਂ ਹੀ ਐਮਐਲਏ ਸਪੀਕਰ ਦੇ ਮਰਜ਼ੀ ਨਾਲ ਪਾਉਣੇ ਆ। ਉਦੋਂ ਬਾਅਦ ਉਹਦੇ ਵਿੱਚ ਸੈਕਟਰੀ ਹਾਇਰ ਐਜੂਕੇਸ਼ਨ ਮੰਤਰੀ, ਹਾਇਰ ਐਜੂਕੇਸ਼ਨ ਸੈਕਟਰੀ ਦੀ ਕੀ ਜਗ੍ਹਾ ਹੈਗੀ? ਉਵੇਂ ਹੀ ਹੈਗੀ ਆ। ਇਹ ਪੰਜਾਬ ਦਾ ਸ਼ੇਅਰ ਦੱਸ ਰਿਹਾ ਮੈਂ। ਜੇ ਡੀਪੀਆਈ ਕਾਲਜਸ, ਉਹਦੀ ਕੀ ਸੀਟ ਹੈਗੀ? ਹੈਗੀ ਆ। ਉਦੋਂ ਬਾਅਦ 35 ਬੰਦੇ ਨੋਮੀਨੇਟ ਹੁੰਦੇ ਸੀ ਉਹਦੇ ਵਿੱਚ, 35 ਬੰਦੇ ਨੋਮੀਨੇਟ ਹੁੰਦੇ ਸੀ ਜਿਹੜੇ ਕਿ ਵਾਈਸ ਪ੍ਰੈਜ਼ੀਡੈਂਟ ਕਰਦਾ ਸੀ, ਜਿਹਨੂੰ ਚਾਂਸਲਰ ਕਹਿੰਦੇ ਆ, ਵਾਈਸ ਪ੍ਰੈਜ਼ੀਡੈਂਟ ਕਰਦੇ ਸੀ। ਹੁਣ ਉਹ 35 ਚੋਂ ਕੁੱਲ ਰਹਿ ਗਈਆਂ 6। ਇਹਦਾ ਮਤਲਬ ਹੱਥ ਕਿਹਦੇ ਵੱਢੇ ਗਏ? 35 ਚੋਂ 6 ਰਹਿ ਗਈਆਂ, ਕਿੰਨੀਆਂ ਘਟ ਗਈਆਂ? ਲਾਇਓ ਸਾਹਿਬ। 29। 29 ਸੀਟਾਂ ਉਹਦੇ ਵਿੱਚੋਂ ਜਿਹੜਾ ਵਾਈਸ ਪ੍ਰੈਜ਼ੀਡੈਂਟ ਚਾਂਸਲਰ ਸਾਹਿਬ, ਵਾਈਸ ਮਤਲਬ ਜਿਹੜੇ ਉਪ ਰਾਸ਼ਟਰਪਤੀ ਪਾਉਂਦੇ ਸੀ, ਉਹਨਾਂ ਦੇ ਵਿੱਚੋਂ ਕੱਟ ਲੱਗਿਆ ਏ। ਉਹਨਾਂ ਦੀਆਂ 35 ਚੋਂ ਘਟੀਆਂ ਏ, ਕੁੱਲ 6 ਰਹਿ ਗਈਆਂ। ਹੁਣ 6 ਨੋਮੀਨੇਟ ਕਰ ਸਕਦੇ ਆ ਉਹ, ਬਾਕੀ ਤਾਂ ਇਲੈਕਸ਼ਨਾਂ ਹੀ ਹੋਣੀਆਂ ਉਵੇਂ ਹੀ। ਇੱਕ ਵੀ ਮੁੱਖ ਮੰਤਰੀ ਮੈਂਬਰ, ਪੰਜਾਬ ਦਾ ਮੁੱਖ ਮੰਤਰੀ ਆ, ਪੰਜਾਬ ਦਾ ਮੰਤਰੀ ਮੰਤਰੀ ਮੈਂਬਰ ਆ, ਐਮਐਲਏ ਦੋ ਮੈਂਬਰ ਨੇ, ਸੈਕਟਰੀ ਮੈਂਬਰ ਆ, ਡੀਪੀਆਈ ਮੈਂਬਰ ਆ, ਇੱਕ ਵੀ ਨਹੀਂ ਕੱਟਿਆ। ਜੇ ਹੋਰ ਜਿਹੜੀ ਕੋਈ ਕਮੀ ਹੋਊਗੀ, ਜਿਹੜਾ ਕੋਈ ਨਿਕਲ ਕੇ ਨਿਚੋੜ ਆਊਗਾ, ਉਹ ਕਮੀ ਵੀ ਦੂਰ ਕਰਾਂਗੇ। ਅਸੀਂ ਸਾਰੇ ਪੰਜਾਬ ਦੇ ਲਈ ਆ, ਪੰਜਾਬ ਦੇ ਹੱਕ ਲਈ ਆ ਬੀਜੇਪੀ।
ਬਿੱਟੂ ਜੀ, ਇੱਕ ਪਿਛਲੇ ਦਿਨੀ ਡੀਆਈਜੀ ਭੁੱਲਰ ਸਾਹਿਬ ਦਾ ਮਾਮਲਾ ਸਾਹਮਣੇ ਆਇਆ ਸੀਗਾ। ਇੱਕ ਤੇ ਉਸਦੇ ਕਿ ਤੁਸੀਂ ਦੱਸ ਦਿਓ, ਦੂਸਰਾ ਤੇ ਸਰਕਾਰ ਨਹੀਂ ਅਜੇ ਤੱਕ ਖੁੱਲ੍ਹ ਕੇ ਬੋਲੀ, ਕੀ ਕਹਿਣਾ ਚਾਹੁੰਦੇ ਜੀ ਜਿਹੜਾ?
ਨਹੀਂ, ਇਹਨਾਂ ਨੇ ਕੀ ਬੋਲਣਾ, ਅਸੀਂ ਬੋਲਦੇ ਹਾਂ ਖੁੱਲ੍ਹ ਕੇ।
ਜੀ।
ਇਹ ਬੰਦੇ ਦੇ ਪੁੱਤ ਬਣ ਜਾਣ। ਜੋ ਲੁੱਟ ਖਸੁੱਟ ਇਹਨਾਂ ਨੇ ਸ਼ੁਰੂ ਕਰਾਈ ਹੋਈ ਸੀ, ਜੋ ਕੁਛ ਇਹ ਭੁੱਲਰ ਤੋਂ ਕਰਾਉਂਦੇ ਸੀ, ਜੋ ਖਜ਼ਾਨਾ ਪੈਸੇ ਦਾ ਨਿਕਲਿਆ ਇੱਕ ਆਈਪੀਐਸ ਆਫੀਸਰ ਤੋਂ, ਤੇ ਲਗਾਤਾਰ ਉਹਨੂੰ ਪੋਸਟਿੰਗ ਤੇ ਪੋਸਟਿੰਗ ਮਿਲ ਰਹੀ ਸੀ। ਕਿੱਥੇ ਸੀ ਜੀ? ਕਿਹੜੀ ਕਰਪਸ਼ਨ ਬੰਦ ਕਰਤੀ ਇਹਨੇ? ਇਹ ਗੱਲਾਂ ਮਾਰਦਾ। ਸਭ ਤੋਂ ਨੇੜੇ ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਉਹਦਾ ਤਾਂ ਡੀਆਈਜੀ ਸੀ ਉਹ, ਉਦੋਂ ਪਹਿਲਾਂ ਉਹ ਐਸਐਸਪੀ ਸੀ। ਮੈਂ ਇਹ ਕਹਿਣਾ ਚਾਹੁੰਦਾ ਪੰਜਾਬ ਦੇ ਸਾਰੇ ਹੀ ਅਫਸਰਾਂ ਨੂੰ, ਚਾਹੇ ਉਹ ਆਈਪੀਐਸ ਨੇ, ਚਾਹੇ ਉਹ ਆਈਏਐਸ ਨੇ, ਚਾਹੇ ਉਹ ਦੂਜੇ ਨੇ, ਇਹ ਤੁਹਾਡੀਆਂ ਇੱਕ ਸ਼ਿਕਾਇਤਾਂ ਨਹੀਂ ਗਈਆਂ ਹੋਈਆਂ, ਤੁਹਾਡੀਆਂ ਬਹੁਤ ਲੋਕਾਂ ਦੀਆਂ ਸਾਡੇ ਕੋਲ ਵੀ ਸ਼ਿਕਾਇਤਾਂ ਆਈਆਂ, ਮੇਰੇ ਕੋਲ ਵੀ ਆਈਆਂ, ਇਸੇ ਤਰੀਕੇ ਨਾਲ ਹੋਮ ਮਿਨਿਸਟਰੀ 'ਚ ਗਈਆਂ, ਇਸੇ ਤਰੀਕੇ ਨਾਲ ਪੀਐਮਓ 'ਚ ਗਈਆਂ। ਏਜੰਸੀਆਂ ਇੰਡੀਪੈਂਡੈਂਟ ਨੇ, ਪਰ ਜਿਹੜੀਆਂ ਸ਼ਿਕਾਇਤਾਂ ਸਾਡੇ ਕੋਲ ਗਈਆਂ ਉਹ ਤੇ ਹਰ ਹਾਲ ਕਾਰਵਾਈ ਹੋਊਗੀ। ਇਹ ਸ਼ੁਰੂਆਤ ਆ ਹਜੇ। ਇਹ ਲੋਕਾਂ ਦਾ ਯਾਰ ਇਹਨਾਂ ਨੇ ਕਿਵੇਂ ਖੂਨ ਪਸੀਨੇ ਦੀ ਕਮਾਈ ਇਹ ਲੁੱਟਣ ਲੱਗੇ ਹੋਏ ਨੇ ਲੋਕ। ਇਹ ਪੰਜਾਬ ਦੇ ਇਹ ਅਫਸਰ ਸਮਝਦੇ ਕੀ ਨੇ ਆਪਣੇ ਆਪ ਨੂੰ? ਇਸ ਤਰੀਕੇ ਨਾਲ ਲੁੱਟਣਗੇ ਇਹ? ਗਵਰਨਰ ਸਾਹਿਬ ਨੇ ਵੀ ਇਹ ਕਿਹਾ ਵੀ ਹੈਰਾਨਗੀ ਗੱਲ ਹੋ ਗਈ ਵੀ ਇਹ ਕੰਮ ਹੋ ਰਿਹਾ ਸੀ। ਇਹੋ ਜਿਹੀਆਂ ਬਹੁਤ ਅਫਸਰਾਂ ਦੀਆਂ ਸ਼ਿਕਾਇਤਾਂ, ਚਾਹੇ ਉਹ ਪੁਲਿਸ ਵਾਲੇ ਹੋਣ, ਚਾਹੇ ਉਹ ਆਈਪੀਐਸ ਹੋਣ, ਚਾਹੇ ਆਈਏਐਸ ਹੋਣ, ਚਾਹੇ ਦੂਜੇ ਅਧਿਕਾਰੀ ਹੋਣ, ਸਾਰੀਆਂ ਨੂੰ ਇਹ ਸਤਰਕ ਕੀਤਾ ਗਿਆ ਵੀ ਇਹ ਦੇਖੋ ਇਹ ਕੰਮ ਕੀ ਕਰ ਰਹੇ ਆ। ਇੱਕ ਦੇ ਘਰੇ 7 ਕਰੋੜ ਨਿਕਲਿਆ, ਜੋ ਉਹ ਦੱਸ ਰਿਹਾ ਏ ਉਹ ਹੋਰ ਬਹੁਤ ਅਫਸਰਾਂ ਦੇ ਨਾਂ ਲੈ ਰਿਹਾ ਏ, ਉਹ ਜਿਹੜਾ ਦਲਾਲ ਆ। ਤੇ ਉਹਨੂੰ ਉਲਟਾ ਕੱਢਣ ਨੂੰ ਫਿਰਦੇ ਸੀ ਵੀ ਵਿਜੀਲੈਂਸ ਦਾ ਕੇਸ ਪਾ ਕੇ ਉਹਨੂੰ ਅਸੀਂ ਆਪਣੀ ਕਸਟਡੀ 'ਚ ਲੈ ਲਈਏ। ਪੰਜਾਬ ਸਰਕਾਰ ਇਹ ਕਰਨਾ ਚਾਹੁੰਦੀ ਸੀ ਵੀ ਉਹਨੂੰ ਆਪਣੀ ਕਸਟਡੀ 'ਚ ਲੈ ਕੇ ਰੱਖ ਲਾਂਗੇ। ਐ ਨਹੀਂ ਬਚਣਾ Bhagwant maan ਸਿਆ, ਐ ਚੋਰੀ ਤੇਰੀ ਬਚਣੀ ਨਹੀਂ ਗੀ।